ਤੇ ਜਿਹੜੀ ਬੀਟਲ ਬੱਕਰੀ ਆ ਪੰਜਾਬ ਦੀ, ਇਹ ਮਤਲਬ ਦੋ ਤਰ੍ਹਾਂ ਦੀ ਹੈ।
ਠੀਕ ਹੈ।
ਉਹਨਾਂ ਦੇ ਵਿੱਚੋਂ ਹੀ ਇੱਕ ਬੱਕਰੀ ਨਿਕਲੇ ਲੋਹੀ।
ਲੋਹੀ।
ਲੋਹੀ ਬੱਕਰੀ ਵੀ ਨਾਗਰੀਆਂ 'ਚ ਹੀ ਆਉਂਦੀ ਹੈ।
ਅੱਛਾ, ਨਾਗਰੀਆਂ 'ਚ ਆਉਂਦੀ ਹੈ ਜਿਹੜੀ ਆਪਾਂ ਲੋਹੀ ਕਹਿ ਦਿੰਦੇ ਹਾਂ।
ਨਾਗਰੀਆਂ 'ਚ ਆਉਂਦੀ ਆ ਉਹ। ਜਿਵੇਂ ਨੀਲੀ ਰਾਵੀ ਮੱਝ ਹੈ, ਜਿਹੜੀ ਇੱਕ ਰੌਸ਼ੀ ਬੂਰੀ ਮੱਝ ਹੁੰਦੀ ਹੈ, ਲੋਹੀ ਬੂਰੀ।
ਹਾਂ।
ਫਿਰੋਜ਼ਪੁਰ ਏਰੀਆ ਦੇ ਵਿੱਚ ਉਹ ਬਹੁਤ ਨੇ।
ਹਾਂ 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 ਹਾਂ।
ਜੇ ਉਹਨਾਂ ਲੋਕਾਂ ਨਾਲ ਕਦੇ ਥੋੜਾ ਸੰਪਰਕ, ਤੁਹਾਨੂੰ ਪਤਾ ਲੱਗ ਜਾਊਗਾ। ਜਿਹੜੀ ਬੂਰੀ ਮੱਝ ਨੂੰ ਆਪਣੇ ਵਾਲੇ, ਮਤਲਬ ਇੱਧਰ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਨਹੀਂ ਪਤਾ, ਉਹਨੂੰ ਮੁਰਾਜ ਗਿਣਦੇ ਨੇ, ਪਰ ਉਹ ਨੀਲੀ ਰਾਵੀ 'ਚ ਹੀ ਆਉਂਦੀ ਹੈ।
ਹੂੰ। ਹਾਂ, ਨੀਲੀ ਚ ਆਉਂਦੀ ਆ ਬੂਰੀ।
ਉਹ ਨੀਲੀ 'ਚ ਆ। ਇਸੇ ਤਰ੍ਹਾਂ ਜਿਹੜੀ ਮਤਲਬ ਬੱਕਰੀਆਂ ਦੇ ਵਿੱਚ ਦੋ ਬੱਕਰੀਆਂ ਨੇ ਮੇਨ, ਕਾਲੀ ਤੇ ਨਾਗਰੀ।
ਹੂੰ। ਹੂੰ।
ਜਿਹੜੀ ਲੋਹੀ ਬੱਕਰੀ ਆ, ਉਹ ਨਾਗਰੀ 'ਚ ਹੀ ਆਉਂਦੀ ਆ, ਨਾਗਰੀ 'ਚ ਆਉਂਦੀ ਆ।
ਉਹ ਨਾਗਰੀ ਚ ਆਉਂਦੀ ਆ। ਠੀਕ ਹੈ।
ਤੇ ਇਹ ਹੁਣ ਸਾਡੇ ਕੋਲੇ ਜਿਹੜੀਆਂ ਬੱਕਰੀਆਂ ਨੇ ਸਾਡੇ ਕੋਲੇ, ਜਿਵੇਂ ਅਸੀਂ ਮਤਲਬ ਮੈਂ ਤਾਂ ਮਰਿਆ ਹੋਇਆ ਦੇ ਵੀ ਨਾਂ ਲੈਣਾ, ਸਹੀ ਗੱਲ ਦੱਸਾਂ, ਆਪਾਂ ਤਾਂ ਹਰ ਕੋਈ ਬੰਦੇ ਦਾ ਨਾਂ ਲੈਂਦੇ ਆ।
ਹੂੰ ਹੂੰ
ਜੇ ਹੁਣ ਆਪਾਂ ਕਹੀਏ ਵੀ ਕੋਈ ਬਲੱਡ ਲਾਈਨ ਮੈਂ ਸਮਾਰੀ, ਨਹੀਂ, ਇਹਦੇ ਵਿੱਚ ਅਜੋਕੇ ਜਿਹੜੇ ਹੁਣ ਅੱਜ ਕੱਲ੍ਹ ਦੇ ਬੱਕਰੀਆਂ ਵਾਲੇ ਪਾਲੀ ਨੇ ਜਿੰਨੇ ਵੀ ਨੇ, ਸਭ ਦਾ ਹੀ ਯੋਗਦਾਨ ਹੈ।
ਹੂੰ ਹੂੰ ਹੂੰ
ਠੀਕ ਹੈ, ਜੇ ਮੈਂ ਕਹਾਂ ਵੀ ਮੈਂ ਹੀ ਪ੍ਰਫੁੱਲਤ ਕੀਤੀਆਂ, ਬਹੁਤ ਬੰਦਿਆਂ ਦਾ ਯੋਗਦਾਨ ਹੈ।
ਹੂੰ ਹੂੰ।
ਪਰ ਕਿਸੇ ਚੀਜ਼ ਦੇ ਸੰਬੰਧ ਵਿੱਚ ਜਦੋਂ ਆਪਾਂ ਗੱਲ ਕਰਨੀ ਹੈ ਤਾਂ ਉਹਦੇ ਸੰਬੰਧ ਵਿੱਚ ਆਪਾਂ ਨੂੰ ਗਿਆਨ ਅਧੂਰਾ ਨਹੀਂ ਹੋਣਾ ਚਾਹੀਦਾ, ਪੂਰਾ ਹੋਣਾ ਚਾਹੀਦਾ।
ਪੂਰਾ ਹੋਣਾ ਚਾਹੀਦਾ।
ਜੇ ਹੁਣ ਆਪਾਂ ਨਾਗਰੀ ਬੱਕਰੀ ਨੂੰ ਆਪਾਂ ਕੋਡ ਕਰੀਏ, ਨਾਗਰੀ ਬੱਕਰੀ ਹੈ ਜਿਹੜੀ, ਇਹ ਚਾਰ ਪ੍ਰਕਾਰ ਦੀ ਹੈ:
ਠੀਕ ਹੈ।
ਕੱਕੀ, ਪੱਕੀ, ਰੱਤੀ ਤੇ ਗਾਲੀ।
ਹੂੰ।
ਚਾਰ ਤਰ੍ਹਾਂ ਦੀ ਹੁੰਦੀ ਹੈ ਇਹ।
ਇਹ ਮਾੜਾ ਜਿਹਾ ਸਰਲ ਤਰੀਕੇ ਨਾਲ ਦੱਸੋ ਵੀ ਕੀ।
ਉਹ ਮੈਂ ਦੱਸੂ ਤੁਹਾਨੂੰ।
ਹੂੰ
ਤੇ ਜਾਣੀ ਜਿਹੜਾ ਅਣਜਾਣ ਬੰਦਾ ਗਾ, ਉਹ ਨਾਗਰੀ ਨੂੰ, ਬੱਕਰੀ ਨੂੰ ਲਾਲ ਡੱਬੀ ਕਹੀ ਜਾਂਦਾ, ਠੀਕ ਹੈ ਨਾ?
ਹੂੰ, ਵੀ ਲਾਲ ਡੱਬੀ ਬੱਕਰੀ।
ਹਾਲਾਂਕਿ ਉਹਦੇ ਕੋਲ ਵੀ ਮੰਨ ਲਾ ਉਹ ਬੰਦੇ ਕੋਲ ਵੀ ਨਾਗਰੀ ਬੱਕਰੀ ਆ।
ਹੂੰ।
ਹਾਂ, ਇੱਕ ਹੁੰਦੀਆਂ ਨੇ ਲਾਲ ਡੱਬੀਆਂ ਹੈਦਰਾਬਾਦੀ ਕ੍ਰੋਸ ਨੇ ਜਿਹੜੀਆਂ, ਜਿਨ੍ਹਾਂ ਦੇ ਇੱਕ ਪਾਸੋਂ ਡੱਬ ਸ਼ੁਰੂ ਹੋਇਆ।
ਹੈਦਰਾਬਾਦੀ। ਹੂੰ।
ਜੇ ਆਪਾਂ ਫਿਜ਼ੀਕਲ ਉਹਦੀ ਬਣਤਰ 'ਚ ਜਾਈਏ, ਰੰਗ ਦੇ ਵਿੱਚ ਜਾਈਏ, ਤਾਂ ਉਹ ਇੱਕ ਡੱਬ ਸ਼ੁਰੂ ਹੋ ਕੇ ਪਿੱਠ ਪਾਰ ਕਰ ਗਿਆ, ਵੱਡਾ ਡੱਬ ਸਾਰੀ ਬਾਡੀ ਪਾਰ ਕਰ ਗਿਆ। ਉਹ ਨਾਗਰੀ ਡੱਬੀ ਬੀਟਲ 'ਚ ਨਹੀਂ ਆਉਂਦੀ।
ਠੀਕ ਹੈ।
ਜਿਹੜੀ ਨਾਗਰੀ ਡੱਬੀ ਬੀਟਲ ਬੱਕਰੀ ਆ, ਉਹਦਾ ਡੱਬ ਟੁੱਟ ਕੇ ਪਾਰ ਜਾਂਦਾ, ਮਤਲਬ ਜੁੜਮਾ ਨਹੀਂ ਹੁੰਦਾ ਸਾਰੇ ਸਰੀਰ ਤੇ, ਠੀਕ ਹੈ ਨਾ?
ਜੁੜਮਾ ਨਹੀਂ ਹੁੰਦਾ ਨਾ।
ਉਹ ਹੈਦਰਾਬਾਦੀ ਟਾਈਪ ਆ ਜਾਂਦੀ ਹੈ।
ਠੀਕ ਹੈ। ਹੂੰ।
ਕੱਕੀ ਕਿਹੜੀ ਆ, ਤੁਹਾਨੂੰ ਮੈਂ ਦੱਸਦਾ, ਇੱਕ ਮਿੰਟ। ਹੁਣ ਜੇ ਥੋੜਾ ਜਿਹਾ ਬਣਤਰ 'ਚ ਜਾਈਏ ਨਾ, ਆ ਬੱਕਰੇ ਨੂੰ ਫੜ ਲੈ।
ਬਾ ਇੱਥੇ ਖੜਾਉਣਾ ਚਾਹੀਦੀ ਇੱਥੇ ਲਿਆ।
ਜਿਵੇਂ ਪੱਕੀ ਨਾਗਰੀ ਦੀ ਆਪਾਂ ਗੱਲ ਕਰਦੇ ਆ ਨਾ, ਉਹ ਗੱਲ ਮਤਲਬ ਪੱਕੀ ਦਾ ਮਤਲਬ ਇਹ ਨਹੀਂ ਹੁੰਦਾ ਵੀ ਪੱਕਾ ਰੰਗ।
ਹੂੰ ਹੂੰ
ਪੱਕੀ ਦੇ ਵਿੱਚ ਆ ਜਾਂਦੇ ਨੇ ਕਨਾਤਰੇ ਪੂਰੇ ਹੁੰਦੇ ਨੇ, ਗੋਡਿਆਂ ਤੱਕ ਕਾਲੀ ਹੋਊ,
ਹੂੰ
ਠੀਕ ਹੈ, ਕਮਰੋੜ ਤੋਂ ਕਾਲੀ ਹੋਊ, ਪੇਟ ਤੋਂ ਕਾਲੀ ਹੋਊ।
ਹੂੰ।
ਇਹ ਹੁਣ ਇਹਦੇ ਵਿੱਚ ਡੱਬ ਹੋਣ ਕਰਕੇ ਇਹਦਾ ਪੇਟ ਕਾਲਾ ਨਹੀਂ ਹੁੰਦਾ, ਇਹ ਪੇਟ ਤੋਂ ਕਾਲਾ ਗਾ, ਠੀਕ ਹੈ।
ਠੀਕ ਹੈ।
ਆਹ ਕਾਲੀ ਹੋਊਗੀ ਤੇ ਜਾਣੀ ਕੰਨਾਂ ਦੇ ਉੱਪਰ ਆਲੇ ਦੁਆਲੇ ਕਾਲੀ ਧਾਰੀ ਘੁੰਮੂਗੀ, ਠੀਕ ਹੈ।
ਹੂੰ। ਠੀਕ ਹੈ।
ਗੋਡਿਆਂ ਤੱਕ ਕਾਲੀ ਹੋਊ, ਤੱਛੇ ਖੁੱਚਾਂ ਤੱਕ ਕਾਲੀ ਹੋਊ। ਇਹ ਵੱਖਰੀ ਗੱਲ ਹੈ ਵੀ ਇਹਦੇ ਵਿੱਚ ਚਿੱਟਾ ਗਾ, ਇਹ ਕੱਲਾ ਨਾਗਰਾ ਵੀ ਹੁੰਦਾ ਨਾ ਸਾਫ਼। ਇਹ ਤੋਂ ਪਲੇਨ ਨਾਗਰੀ ਫੜੀ ਹੋਈ, ਪੱਕੀ ਨਾਗਰੀ ਕੋਈ ਆਹ ਮੋਟੋ ਫੜ ਲਿਆ, ਚੱਲ ਮੋਟੋ ਫੜ, ਨਹੀਂ ਇਹ ਕੱਕੀ ਚ ਆ ਗਈ, ਇਹ ਪੱਕੀ ਨਾਗਰੀ ਹੋ ਗਈ।
ਹੂੰ। ਪੱਕੀ ਨਾਗਰੀ।
ਰੰਗ ਜਿਹੜਾ ਵਿੱਚ ਲਾਲੀ ਵਾਲਾ, ਇਹ ਚਾਹੇ ਕੱਚਾ ਹੋਵੇ ਚਾਹੇ ਪੱਕਾ ਹੋਵੇ, ਇਹ ਨਹੀਂ ਮਤਲਬ ਹੁੰਦਾ ਇਹਦਾ। ਪੱਕੀ ਨਾਗਰੀ ਦੇ ਵਿੱਚ ਉਹਦੇ ਕਨਾਤਰੇ ਪੱਕੇ ਹੁੰਦੇ ਆ।
ਠੀਕ ਹੈ। ਕਿਨਾਂਤਰੇ ਪੱਕੇ ਆ, ਠੀਕ ਹੈ।
ਜਿਵੇਂ ਆਪਾਂ ਪੰਜ ਕਲਿਆਣੀ ਮੱਝ ਕਹਿ ਦਿੰਦੇ ਹਾਂ, ਜਿਹਨੂੰ ਨੀਲੀ ਰਾਵੀ ਕਹਿ ਦਿੰਦੇ ਨੇ, ਉਹ ਆਪਦੇ ਵਿੱਚ ਸਾਰੀਆਂ ਚੀਜ਼ਾਂ ਉਹਦੇ ਵਿੱਚ ਹੁੰਦੀਆਂ ਨੇ, ਠੀਕ ਹੈ।
ਹਾਂ ਹਾਂ। ਨੀਲੀ ਰਾਵੀ ਕਹਿੰਦੇ। ਹੂੰ
ਜਿਵੇਂ ਆਹ ਹੁਣ ਆਹ ਦੇਖੋ, ਇਹਦੇ 'ਚ ਡੱਬ ਨਹੀਂ, ਇਹ ਪੱਕੀ ਨਾਗਰੀ ਆ ਗਈ।
ਹੂੰ। ਠੀਕ ਹੈ।
ਗੋਡਿਆਂ ਤੱਕ ਕਾਲੀ, ਪੇਟ ਤੋਂ ਕਾਲੀ, ਠੀਕ ਹੈ?
ਹਾਂ। ਹੂੰ।
ਕੰਨਾਂ ਦੇ ਉੱਤੇ ਧਾਰੀ ਆ ਆ ਗਈ, ਇੱਥੇ ਦੇ ਨਿਸ਼ਾਨ ਹੋ ਜਾਂਦੇ ਨੇ ਇੱਥੇ।
ਹੂੰ। ਨਿਸ਼ਾਨ ਆ ਗਏ ਨਾ।
ਇਹ ਮਤਲਬ ਕਨਾਤਰਾ ਕੱਟਿਆ ਹੁੰਦਾ, ਜਿਵੇਂ ਡਰਾਇੰਗ ਲੀਕੀ ਹੁੰਦੀ ਆ।
ਠੀਕ ਹੈ।
ਇਹ ਪੱਕੀ ਨਾਗਰੀ ਚ ਆ ਗਈ।
ਇਹ ਆ ਗਈ ਪੱਕੀ ਨਾਗਰੀ।
ਇਹ ਪੱਕੀ ਨਾਗਰੀ। ਹੁਣ ਕੱਕੀ ਨਾਗਰੀ ਦਿਖਾਉਣਾ ਤੁਹਾਨੂੰ ਮੈਂ। ਆਹ ਫੜੀਆਂ ਨੂੰ ਬੋਲੀ ਨੂੰ ਕਰ ਲਾ ਦੇ। ਆਹ ਕੱਕੀ ਨਾਗਰੀ ਆ ਗਈ।
ਹੂੰ।
ਦੇਖਣ ਨੂੰ ਉਹਦੇ ਵਰਗੀ ਲੱਗਦੀ ਆ। ਕੱਕੀ ਨਾਗਰੀ ਕੀ ਆ?
ਹੂੰ।
ਇਹਦੀ ਲੱਤ ਸਾਰੀ ਨਹੀਂ ਕਾਲੀ, ਇਹਦੇ ਮੂਹਰੇ ਧਾਰੀ ਹੈ।
ਹਾਂ। ਠੀਕ ਹੈ।
ਠੀਕ ਹੈ?
ਹਾਂ।
ਇਹ ਪਿੱਛੋਂ ਨਹੀਂ ਲੱਤ ਕਾਲੀ, ਇਹ ਕੱਕੀ ਨਾਗਰੀ ਚ ਆ ਗਈ ਆਹ।
ਸਹੀ ਹੈ।
ਇਹ ਧਾਰੀ ਆ ਗਈ, ਪੇਟ ਨਹੀਂ ਕਾਲਾ ਇਹਦਾ।
ਪੇਟ ਕਾਲਾ ਨਹੀਂ ਹੈਗਾ।
ਠੀਕ ਆ?
ਹੂੰ।
ਇਹਦੇ ਲੱਤਾਂ ਤੇ ਨਿਸ਼ਾਨੀਆਂ ਹੋਣਗੀਆਂ, ਕੰਨਾਂ ਤੇ ਧਾਰੀ ਵੀ ਨਹੀਂ ਹੈਗੀ, ਦੇਖੋ।
ਹੂੰ।
ਠੀਕ ਹੈ? ਇਹ ਹੈ ਇਹ ਵੀ ਨਾਗਰੀ, ਪਰ ਇਹ ਕੱਕੀ ਨਾਗਰੀ ਹੈਗੀ।
ਹੂੰ। ਕੱਕੀ ਨਾਗਰੀ ਆ ਗਈ।
ਠੀਕ ਹੈ? ਰੱਤੀ ਫੜੀ, ਉਹ ਫੜ ਕੇ ਲਿਆ ਕੱਦੂ ਪੱਟ।
ਰੱਤੀ। ਚਾਰ ਤਰ੍ਹਾਂ ਦੀਆਂ ਨੇ ਹੈ ਬਈ ਇਹ।
ਚਾਰ ਤਰ੍ਹਾਂ ਦੀਆਂ ਹੁੰਦੀਆਂ ਨੇ। ਇੱਕ ਗਾਲੀਆਂ ਹੁੰਦੀਆਂ ਨੇ, ਗਾਲੀਆਂ ਮਤਲਬ ਕਿ ਵੀ ਕੱਲਾ ਆਹ ਗੱਲਾਂ ਹੀ ਲਾਲ ਹੋ ਸਕਦੀਆਂ ਨੇ, ਬਾਕੀ ਸਾਰੇ ਸਰੀਰ ਦੀ ਉਹ ਕਾਲੀ ਵੀ ਹੋ ਸਕਦੀ ਹੈ।
ਅੱਛਾ।
ਠੀਕ ਹੈ? ਜਾਂ ਮੰਨ ਕੇ ਚਲੋ ਵੀ ਉਹ ਗੱਲਾਂ ਦੀ ਲਾਲੀ ਜਾਂ ਉੱਪਰੋਂ ਕਾਲੀ ਆ, ਦੀ ਲੱਤਾਂ ਭੂਰੀਆਂ ਹੁੰਦੀਆਂ ਨੇ, ਗੋਡਿਆਂ ਤੱਕ ਲੱਤਾਂ ਭੂਰੀਆਂ ਹੋਣਗੀਆਂ, ਉੱਤੋਂ ਕਾਲੀ ਆ, ਉਹ ਆ ਗਈ ਗਾਲੀ।
ਠੀਕ ਹੈ। ਉਤੋਂ ਗੱਲ ਗਾਲੀ।
ਹਾਂ, ਕੱਕੀ, ਪੱਕੀ, ਗਾਲੀ ਤੇ ਰੱਤੀ। ਹੁਣ ਰੱਤੀ ਦਿਖਾਉਣਾ ਤੁਹਾਨੂੰ।
ਰੱਤੀ। ਗਾਲੀ ਹੈ ਨਹੀਂ ਆਪਣੇ ਲਵੇ।
ਗਾਲੀ ਵੀ ਹੈਗੀ ਵਿੱਚ। ਇਹ ਮਤਲਬ ਇੱਕੋ ਫੰਕਸ਼ਨ ਹੈ, ਇਹਨਾਂ ਨੇ ਵਿੱਚੋਂ ਹੀ ਆਈ ਜਾਂਦੀਆਂ ਨੇ।
ਹੂੰ। ਠੀਕ ਹੈ।
ਹਾਂ, ਫੇਰ ਮੈਂ ਤੁਹਾਨੂੰ ਉਸ ਤੋਂ ਅੱਗੇ ਤੋਰੂੰਗਾ।
ਇੱਕ ਦੂਜੀ 'ਚ ਇੱਕ ਦੂਜੀ ਪੈਦਾ ਹੋ ਜਾਂਦੀ ਹੈ।
ਹਾਂ, ਹੁੰਦੀ ਹੈ। ਉਹ ਪੈਦਾ ਆਪਾਂ ਕਰਨੀ ਹੈ ਨਾ, ਜਦੋਂ ਆਪਾਂ ਕ੍ਰੋਸਿੰਗ ਲਵਾਂਗੇ, ਵਿੱਚੇ ਵਿੱਚ ਮਿਕਸ ਕਰਾਂਗੇ।
ਇਹ ਆ ਗਈ ਰੱਤੀ ਹੈ ਬਈ।
ਆਹ ਰੱਤੀ ਹੈ, ਇਹ ਰੰਗ ਦੀ ਗੂੜੀ ਹੈ, ਇਹਦੇ ਕਨਾਤਰੇ ਹੈਗੇ ਨੇ, ਦੀਂਦੇ ਨਹੀਂ ਇੰਨੇ।
ਹੂੰ। ਹੂੰ। ਹੂੰ।
ਮੈਂ ਗੂੜੀ ਜ਼ਿਆਦਾ ਆ ਗਈ, ਇਹ ਰੱਤੀਆਂ ਚ ਆ ਗਈ।
ਰੱਤੀਆਂ 'ਚ ਆ ਗਈ।
ਠੀਕ ਹੈ? ਉਹ ਰੱਤੀ ਦੇ ਵਿੱਚ ਕਈ ਵਾਰ ਹੁੰਦਾ ਵੀ ਇੱਥੇ ਆਹ ਕਾਲਾ ਹੋਣੀ ਨਹੀਂ ਹੁੰਦੀ, ਸਾਰੀ ਗੂੜੀ ਜਿਹੀ ਹੁੰਦੀ ਹੈ ਸਾਰੀ ਉਹ, ਇਹ ਰੱਤੀਆਂ ਚ ਆ ਜਾਂਦੀ ਹੈ।
ਹੂੰ। ਹੂੰ ਹੂੰ ਹੂੰ। ਠੀਕ ਹੈ।
ਚਲੋ, ਇਹ ਪਲੂਣ ਪੱਠੀ ਹੈ ਜੀ, ਛੋਟੀ ਉਮਰ ਦੀ।
ਚਾਰ ਤਰ੍ਹਾਂ ਦੀਆਂ ਨੇ।